ਪੰਜਾਬ ਦੇ ਵਿੱਚ ਇਸ ਸਮੇਂ ਅੰਤਾਂ ਦੀ ਗਰਮੀ ਪੈ ਰਹੀ ਹੈ ਤੇ ਧੁੱਪ ਤਾਂ ਬਹੁਤ ਹੀ ਤੇਜ਼ ਹੋ ਚੁੱਕੀ ਹੈ, ਲੋਕਾਂ ਦਾ ਗਰਮੀ ਦੇ ਨਾਲ ਬੁਰਾ ਹਾਲ ਹੋ ਚੁੱਕਾ ਹੈ। ਸੋ ਉੱਥੇ ਹੀ ਕੁਝ ਸਮਾਜ ਸੇਵੀ ਵੀਰਾਂ, ਸੰਸਥਾਵਾਂ ਅਤੇ ਪਿੰਡਾਂ ਦੇ ਲੋਕਾਂ ਵੱਲੋਂ ਲੋਕਾਂ ਨੂੰ ਗਰਮੀ ਤੋਂ ਰਾਹਤ ਦਿਵਾਉਣ ਲਈ ਠੰਡੇ ਮਿੱਠੇ ਜਲ ਦੀ ਛਬੀਲ ਦੇ ਲੰਗਰ ਲਗਾਏ ਜਾਂਦੇ ਨੇ। ਤੁਸੀਂ ਵੇਖਿਆ ਹੋਵੇਗਾ, ਅਕਸਰ ਸੜਕਾਂ ਦੇ ਉੱਤੇ ਸਮਾਜ ਸੇਵੀ ਵੀਰਾਂ ਵੱਲੋਂ ਰਾਹਗੀਰਾਂ ਨੂੰ ਰੋਕ ਰੋਕ ਕੇ ਠੰਡੇ ਮਿੱਠੇ ਜਲ ਦੀ ਛਬੀਲ ਦੇ ਲੰਗਰ ਛਕਾਏ ਜਾਂਦੇ ਨੇ। ਸੋ ਇਸੇ ਤਰ੍ਹਾਂ ਦਾ ਉਪਰਾਲਾ ਕੀਤਾ ਹੈ ਧੰਨ ਧੰਨ ਅਮਰ ਸ਼ਹੀਦ ਜਥੇਦਾਰ ਹਨੂਮਾਨ ਸਿੰਘ ਜੀ ਗੱਤਕਾ ਅਖਾੜਾ ਚੱਕਰਵਰਤੀ ਸਿੰਘ ਫੌਜਾਂ ਵੱਲੋਂ, ਜਿਨ੍ਹਾਂ ਵੱਲੋਂ ਲੋਕਾਂ ਨੂੰ ਸ਼ਰਦਾਈ ਦਾ ਅਤੁੱਟ ਲੰਗਰ ਛਕਾਇਆ ਗਿਆ। ਸੋ ਤਸਵੀਰਾਂ ਇਸ ਸਮੇਂ ਤੁਹਾਡੇ ਨਾਲ ਮੋਹਾਲੀ ਜ਼ਿਲ੍ਹੇ ਤੋਂ ਸਾਂਝੀਆਂ ਕਰ ਰਹੇ ਹਾਂ। New Chandigarh ਮੈਂਡੀ ਸਿਟੀ ਲਾਈਟਾਂ ਦੇ ਨਜ਼ਦੀਕ ਇਹਨਾਂ ਨਿਹੰਗ ਸਿੰਘ ਫੌਜਾਂ ਵੱਲੋਂ ਠੰਡੇ ਮਿੱਠੇ ਸ਼ਰਦਈ ਦੀ ਛਬੀਲ ਦਾ ਲੰਗਰ ਅਤੁੱਟ ਵਰਤਾਇਆ ਗਿਆ। ਲੋਕਾਂ ਦੇ ਵਿੱਚ ਸ਼ਰਦਾਈ ਦੀ ਛਬੀਲ ਪ੍ਰਤੀ ਭਾਰੀ ਉਤਸ਼ਾਹ ਵੇਖਣ ਨੂੰ ਮਿਲਿਆ। ਸੋ ਤਸਵੀਰਾਂ ਰਾਹੀਂ ਜਾਣਦੇ ਹਾਂ ਅੱਜ ਸਿੰਘ ਫੌਜਾਂ, ਨਿਹੰਗ ਸਿੰਘ ਫੌਜਾਂ ਵੱਲੋਂ ਲਗਾਏ ਇਸ ਲੰਗਰ ਸੰਬੰਧੀ ਸਾਰੀ ਜਾਣਕਾਰੀ ਤੇ ਗੱਲਬਾਤ ਕਰਵਾਉਂਦੇ ਹਾਂ ਇੱਥੇ ਪੁੱਜੇ ਹੋਏ ਨਿਹੰਗ ਸਿੰਘਾਂ ਦੇ ਨਾਲ ਤੇ ਕੀ ਕਹਿਣਾ ਹੈ ਅੱਜ ਲਗਾਈ ਇਸ ਛਬੀਲ ਦੇ ਬਾਰੇ, ਇਸ ਛਬੀਲ ਦੇ ਪ੍ਰਬੰਧਕਾਂ ਦਾ, ਸ਼ਰਦਈ ਦੇ ਬਾਰੇ ਉਹਨਾਂ ਦਾ ਕੀ ਤਰਕ ਹੈ ਤੇ ਕੀ ਪੰਜਾਬ ਦੇ ਵਿੱਚ ਅੱਜ ਕੱਲ੍ਹ ਜੋ ਨੌਜਵਾਨ ਥਾਂ ਥਾਂ ਤੇ ਸ਼ਰਦਾਈ ਦੀਆਂ ਸਟਾਲਾਂ ਲਗਾ ਕੇ ਇਸ ਨੂੰ ਰੁਜ਼ਗਾਰ ਵਜੋਂ ਅਪਣਾ ਰਹੇ ਨੇ, ਕਿੰਨਾ ਕੁ ਕਾਮਯਾਬ ਹੋਇਆ ਹੈ ਇਹ ਕਿੱਤਾ ਉਹਨਾਂ ਨੌਜਵਾਨਾਂ ਦੇ ਲਈ। ਸੋ ਆਓ ਸਾਰੀ ਗੱਲਬਾਤ ਤੁਹਾਡੇ ਨਾਲ ਕਰਦੇ ਹਾਂ ਸਾਂਝੀ, ਸੁਣਵਾਉਂਦੇ ਹਾਂ ਪ੍ਰਬੰਧਕਾਂ ਦੇ ਨਾਲ ਕੀਤੀ ਹੋਈ ਸਾਰੀ ਗੱਲਬਾਤ।
ਵਾਹਿਗੁਰੂ ਜੀ ਕੀ ਫਤਿਹ। ਫੌਜਾਂ ਦਾ ਬਹੁਤ ਬਹੁਤ ਧੰਨਵਾਦ ਹੈ, ਜਿਹੜੀ ਆ ਰਗੜੇ ਵਿੱਚ ਜੁੜੀ ਹੋਈ ਆ, ਸਵੇਰ ਤੋਂ ਲੈ ਕੇ ਮਿਹਨਤ ਕਰ ਰਹੀ ਆ। ਤਹਿ ਦਿਲੋਂ ਧੰਨਵਾਦ ਹੈ ਫੌਜਾਂ ਦਾ, ਸਾਰੀ ਫੌਜਾਂ ਦਾ, ਜਿੰਨੀ ਵੀ ਨੌਜਵਾਨ ਪੀੜ੍ਹੀ ਨਾਲ ਜੁੜੀ ਹੈ ਨਾ, ਚੱਕਰਵਰਤੀ ਫੌਜਾਂ, ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ ਹੈ। ਬਹੁਤ ਬਹੁਤ ਧੰਨਵਾਦ ਬਾਬਾ ਜੀ ਤੁਹਾਡਾ। ਜੋ ਵੀ ਫੌਜਾਂ ਸੇਵਾ ਵਿੱਚ ਜੁੜੀ ਆ, ਭਾਂਡਿਆਂ ਦੀ ਸੇਵਾ, ਰਗੜੇ ਦੀ ਸੇਵਾ, ਗਲਾਸਾਂ ਦੀ, ਜੂਠੇ ਦੀ ਸੇਵਾ, ਜੋ ਵੀ ਪ੍ਰਸਾਦ ਆ ਰਹੀ ਹੈ, ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ ਹੈ ਜੀ ਫੌਜਾਂ ਦਾ।
ਜੁੱਤੀ ਖੋਲ੍ਹ ਕੇ ਮੇਰਾ ਵੀਰ ਰਗੜਾ ਚੱਲ ਰਿਹਾ। ਹੱਥ ਬੰਨ੍ਹ ਕੇ ਬੈਠੀ।
ਬਾਬੇ ਲਾ ਦੇ ਯਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਕਿਹਨਾਂ ਵੱਲੋਂ ਅੱਜ ਇਹ ਸ਼ਰਦਾਈ ਦੀ ਛਬੀਲ ਲਗਾਈ ਗਈ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਰਦਾਈ ਸ਼ਹੀਦ ਹਨੂਮਾਨ ਸਿੰਘ ਜੀ, ਅੰਮ੍ਰਿਤਸਰ ਬਾਬਾ ਹਨੂਮਾਨ ਸਿੰਘ ਵੱਲੋਂ ਗੱਤਕਾ ਅਖਾੜੇ ਵੱਲੋਂ ਲਾਈ ਗਈ ਹੈ ਤੇ ਵਿੱਚ ਸਹਿਯੋਗ ਆਪਣਾ ਗੁਰਜੰਟ ਬਾਈ ਹੈ ਜੀ, ਉਹਨਾਂ ਕਬੱਡੀ ਦਾ ਪਲੇਅਰ ਹੈ, ਉਹਨਾਂ ਦਾ ਵੀ ਸਹਿਯੋਗ ਬਹੁਤ ਵੱਡਾ ਹੈ ਵਿੱਚ ਸਾਡੇ ਨਾਲ ਮਿਲ ਕੇ ਉਹ ਵੀ ਲਾ ਰਹੇ ਨੇ। ਤੇ ਅਸੀਂ ਪਿਛਲੇ ਸ਼ੁੱਕਰਵਾਰ ਨੂੰ ਵੀ ਲਾਈ ਸੀ ਸ਼ਰਦਈ ਤੇ ਹੁਣ ਸਾਡੇ ਨਾਲ ਸ਼ਰਧਾਲੂ ਜੁੜ ਗਏ ਸੀ, ਕਹਿੰਦੇ ਦੁਬਾਰੇ ਫਿਰ ਲਾਈਏ ਅਸੀਂ ਫਿਰ ਲਾ ਰਹੇ।
ਸ਼ਰਦਾਈ ਦੇ ਵਿੱਚ ਪਾਉਂਦੇ ਕੀ ਕੀ ਹੋ ਤੁਸੀਂ? ਜਿਹੜਾ ਮਿਸ਼ਰਣ ਹੈ, ਇਹ ਸ਼ਰਦਾਈ ਬਣਾਈ ਜਾਂਦੀ ਹੈ, ਕਿਹੜੇ ਡਰਾਈ ਫਰੂਟਾਂ ਦੇ ਨਾਲ ਤੇ ਹੋਰ ਕਿਹੜੇ ਕਿਹੜੇ ਪ੍ਰੋਡਕਟ ਪੈਂਦੇ ਨੇ ਇਹਦੇ ਵਿੱਚ?
ਇਹਦੇ ਵਿੱਚ ਜੀ ਆਪਣਾ ਬਦਾਮ, ਕਾਜੂ, ਖਸਖਸ, ਮਗਜ, ਸੌਂਫ ਤੇ ਕਾਲੀ ਇਲਾਇਚੀ ਪਾਈ ਜਾਂਦੀ ਹੈ ਤੇ ਆਪਣਾ ਹਰੀਆਂ ਇਲਾਇਚੀਆਂ ਤੇ ਕਾਲੀਆਂ ਆਪਣਾ ਮਿਰਚ।
ਇਹ ਕਹਿੰਦੇ ਹੋ ਉਹ ਛਕਦੇ ਹੋ ਜਾਂ ਛਕਾਈ ਜਾਂਦੀ ਹੈ ਨਿਹੰਗਾ ਸਿੰਘਾਂ ਵੱਲੋਂ, ਉਹ ਕਦੋਂ, ਉਹਦਾ ਕੋਈ ਸਮਾਂ, ਸੀਮਿਤ ਸਮਾਂ ਹੁੰਦਾ ਹੈ ਜਾਂ ਕਦੇ ਵੀ ਛਕੀ ਜਾ ਸਕਦੀ ਹੈ ਜਾਂ ਤੁਸੀਂ ਬਣਾਉਂਦੇ ਰਹਿੰਦੇ ਹੋ?
ਉਹ ਜੀ ਸ਼ਹੀਦੀ ਪਹਿਰਾ ਛਾਉਣੀਆਂ ਦੇ ਵਿੱਚ ਹੀ ਹੁੰਦਾ ਹੈ, ਛਾਉਣੀਆਂ
ਅੱਛਾ।
ਆਪਣੇ ਆਪਣੇ ਨਾਲੇ ਚੱਲਦੇ ਰਹੋ।
ਦੇ ਵਿੱਚ ਜ਼ਿਆਦਾਤਰ ਛਕੀ ਜਾਂਦੀ ਹੈ ਜੀ।
ਹਾਂ।
ਉਹਦਾ ਪਹਿਰਾ ਹੀ ਆਪਣਾ ਛਾਉਣੀਆਂ ਦੇ ਵਿੱਚ ਹੀ ਰੱਖਦੇ ਜੀ, ਉੱਧਰ ਉੱਧਰ ਨਹੀਂ ਰੱਖਦੇ, ਛਾਉਣੀਆਂ ਦੇ ਵਿੱਚ ਹੀ ਹੁੰਦੇ ਆ। ਛਕ ਕੇ ਆਪਣਾ ਆਨੰਦ ਮਾਣਦੇ ਆ ਜੀ, ਬਾਣੀ ਪੜ੍ਹਦੇ ਆ ਜੀ, ਤੇ ਹੋਰ ਕੰਮ ਘੋੜਿਆਂ ਦੀ ਸੇਵਾ ਵਗੈਰਾ ਤੇ ਲੱਗੇ ਰਹਿੰਦੇ ਆ। ਕੁਛ ਐਦਾਂ ਦਾ ਪਦਾਰਥ ਨਹੀਂ, ਨਸ਼ੇ ਵਾਲਾ ਪਦਾਰਥ ਨਹੀਂ, ਉਹ ਆਪਣੀ ਸ਼ਹੀਦੀ ਦੇ ਹੈ ਜੀ, ਫੌਜਾਂ ਦੀਆਂ ਚੱਲਦੀਆਂ ਆਉਂਦੀਆਂ ਤੇ ਆਹ ਠੰਡੀ ਰਸਤ ਹੈ ਜੀ, ਇਹ ਵੀ ਆਪਣੇ ਵੱਲੋਂ ਲਗਾਈ
ਠੀਕ ਹੈ।
ਵੀਰ ਚੱਕ ਲਈ ਯਾਰ ਕਿੰਨਾ ਕੱਟਾ
ਤੇ ਬਹੁਤ ਸਾਰੇ ਨੌਜਵਾਨਾਂ ਵੱਲੋਂ, ਨਿਹੰਗ ਫੌਜਾਂ ਵੱਲੋਂ ਇਸ ਸ਼ਰਦਾਈ ਦੇ ਲੰਗਰ ਨੂੰ ਇੱਕ ਤਰ੍ਹਾਂ ਦਾ ਕਿੱਤੇ ਵਜੋਂ ਵੀ ਅਪਣਾਇਆ।
ਬਾਈ ਦਾ ਬੂਟ ਪਾਏ ਉਹ ਵੀ ਰੱਖ ਲਏ।
ਪੰਜਾਬ ਭਰ ਦੇ ਵਿੱਚ ਨੌਜਵਾਨ ਇਸ ਸ਼ਰਦਾਈ ਦੀਆਂ ਸਟਾਲਾਂ ਲਗਾ ਕੇ ਕਿੱਤੇ ਨਾਲ ਜੁੜੇ ਨੇ। ਉਹਨੂੰ ਤੁਸੀਂ ਕਿਵੇਂ ਦੇਖਦੇ ਹੋ? ਕੀ ਲੱਗਦਾ ਕਿ ਉਹ ਕਿੱਤਾ ਹੈ ਜਿਹੜਾ ਸ਼ਰਦਾਈ ਦੀਆਂ ਦੁਕਾਨਾਂ ਨੌਜਵਾਨਾਂ ਵੱਲੋਂ ਲਗਾਈਆਂ ਨੇ, ਉਹ ਕਾਮਯਾਬ ਹੈ ਪੰਜਾਬ 'ਚ?
ਬਹੁਤ ਕਾਮਯਾਬ ਹੈ ਜੀ ਪੰਜਾਬ ਦੇ ਵਿੱਚ। ਕਈ ਸਾਡੇ ਯਾਰ ਮਿੱਤਰ ਲਾਉਂਦੇ ਆ ਆਪਣੇ ਨਾ, ਉਹ ਲਾਉਂਦੇ ਆ, ਸਾਨੂੰ ਦੱਸਦੇ ਹੁੰਦੇ ਆ ਵੀ ਅਸੀਂ ਜਦੋਂ ਸ਼ਰਦਈ ਲਾਉਂਦੇ ਨਾ ਤੇ ਸਾਡੇ ਕੋਲ ਨਾ ਜਿੰਮ ਵਾਲੇ ਮੁੰਡੇ ਬੜੇ ਆਉਂਦੇ ਆ ਸਵੇਰੇ।
ਹੂੰ।
ਜਿੰਮ ਵਾਲੇ ਮੁੰਡੇ ਆ ਕੇ ਕਹਿੰਦੇ ਉਹ ਪਹਿਲਾਂ ਕੁਝ ਹੋਰ ਛਕਦੇ ਹੁੰਦੇ ਸੀ, ਕੋਈ ਹੋਰ ਪ੍ਰੋਡਕਟ ਛਕਦੇ ਹੁੰਦੇ ਸੀ, ਕਹਿੰਦੇ ਹੁਣ ਅਸੀਂ ਇਹ ਛਕਦੇ ਹਾਂ ਜ਼ੋਰ ਮਾਰ ਕੇ।
ਹਾਂ।
ਇਹ ਭਲਵਾਨਾਂ ਲਈ ਵੀ ਹੈ ਜੀ, ਹੈ ਨਾ, ਇਹ ਜ਼ੋਰ ਵਾਸਤੇ ਹੈ ਜੀ। ਆਪਣੇ ਸਰੀਰ ਨੂੰ ਇੱਕ ਤਾਂ ਠੰਡਕ ਪਾ ਕੇ ਰੱਖਦੀ ਹੈ ਤੇ ਇੱਕ ਤਾਕਤਵਰ ਹੁੰਦੀ ਹੈ ਜੀ ਇਹ।
ਹੂੰ। ਹੂੰ।
ਤਾਂ ਕਰਕੇ ਹੁਣ ਦੇਖ ਲਓ ਬਾਹਰ ਰੇਹੜੀਆਂ 'ਤੇ ਕਿਆ ਲੱਗਿਆ ਹੁੰਦਾ ਹੈ, ਹੈ ਨਾ।
ਹੂੰ।
ਤੇ ਜਿਹੜਾ ਇਹ ਆਪਣਾ ਨਿੰਬੂ ਪਾਣੀ ਹੋ ਗਿਆ, ਅੱਜ ਕੱਲ੍ਹ ਨਿੰਬੂ ਪਾਣੀ ਵੀ ਕੈਮੀਕਲ ਵਾਲੇ ਆ ਗਏ, ਹੈ ਨਾ।
ਹਾਂ।
ਜਿਹੜੀਆਂ ਸਕੰਜਵੀਆਂ ਬਣਾਈ ਜਾਂਦੀਆਂ ਉਹ ਵੀ ਚੜ੍ਹਦੀ ਕਲਾ 'ਚ ਨਹੀਂ ਹੈ। ਤਾਂ ਕਰਕੇ ਵਧੀਆ ਹੈ ਕਿਉਂਕਿ ਹਰ ਇੱਕ ਦੇ ਕੋਲ ਟਾਈਮ ਨਹੀਂ ਹੈ ਜੀ ਰਗੜਾ ਲਾਉਣੇ ਦਾ ਕਈਆਂ ਕੋਲ, ਹੈ ਨਾ। ਜਿਵੇਂ ਆਮ ਦੁਨੀਆ ਫਿਰੀ ਫਿਰਦੀ ਹੈ, ਤੁਰੀ ਫਿਰਦੀ ਹੈ ਨਾ, ਤੇ ਉਹਨਾਂ ਨੂੰ ਵਧੀਆ ਲੱਗਦਾ ਹੈ ਜੀ ਸਰਦਈ, ਇਹ ਨੈਚੁਰਲ ਚੀਜ਼ ਹੈ, ਤਾਕਤ ਵਾਲੀ ਚੀਜ਼ ਉਹ ਪੀਂਦੇ ਆ। ਤੇ ਸਾਡੇ ਵਰਗੇ ਕਈ ਲੋਕ ਪੀ ਲੈਂਦੇ ਆ ਆਪਣੇ ਸਿੰਘਾਂ ਕੋਲ ਜਾ ਕੇ ਨਾ, ਇੱਕ ਤਾਂ ਕੀਰਤ ਹੋ ਗਈ ਸਿੰਘਾਂ ਦੀ ਤੇ ਇੱਕ ਉਹ ਆਪਣਾ ਵਧੀਆ ਪਹਿਰਾ ਕਰ ਰਹੇ ਨਾ, ਉਹ ਆਪਣਾ ਲੋਕਾਂ ਨੂੰ ਦੱਸ ਰਹੇ ਆ ਵੀ ਇਹ ਚੀਜ਼ਾਂ ਬਣਾ ਕੇ ਪੀਓ।
ਹੂੰ। ਤੁਹਾਡਾ ਕਹਿਣ ਦਾ ਮਤਲਬ ਜਿਹੜੇ ਬਾਕੀ ਡਰਿੰਕ ਨੇ ਜਿਹੜੇ ਦੁਕਾਨਾਂ 'ਤੇ ਵਿਕਦੇ ਨੇ, ਉਹਨਾਂ ਨਾਲੋਂ ਕੁਛ ਵੱਖਰਾ ਇਹਦੇ 'ਚ?
ਇਹਦੇ ਵਿੱਚ ਵੱਖਰਾ ਹੈ ਜੀ, ਤਿਆਰ ਬਰ ਤਿਆਰ ਹੈ ਜੀ ਪੂਰੀ।
ਹਾਂ,
ਇਹ ਸਰੀਰ ਦੇ ਵਿੱਚ ਜਾਨ ਪਾਉਂਦੀ ਹੈ। ਤਾਂ ਜਿਹੜੀਆਂ ਹੁਣ ਸਟੋਲਾਂ ਲਾਈਆਂ ਸਿੰਘਾਂ ਕੋਲੋਂ ਵਧੀਆ ਗੱਲ ਹੈ, ਕਿਉਂਕਿ ਭਈਆ ਯੂਪੀ ਦਾ ਬਿਹਾਰ ਦਾ ਆਇਆ ਹੋਇਆ ਹਨਾ।
ਠੀਕ ਹੈ। ਹੂੰ
ਕੱਲ੍ਹ ਅਸੀਂ ਮੰਡੀ ਦੇ ਵਿੱਚ ਨਾ ਰਸ ਲੈਣ ਗਏ ਸੀ, ਤੁਹਾਨੂੰ ਕੱਲ੍ਹ ਦੀ ਗੱਲ ਦੱਸਦੇ ਹਾਂ, ਆਪਣਾ ਮੰਡੀ ਦੇ ਵਿੱਚ ਰਸ ਲੈਣ ਗਏ ਸੀ।
ਹੂੰ
ਅਸੀਂ ਇੱਧਰੋਂ ਆਏ ਤੇ ਮੁੰਡੇ ਕਹਿੰਦੇ ਸ਼ਿਕੰਜਵੀ ਛਕੀਏ, ਮੈਂ ਕਿਹਾ ਚਲੋ ਦੇਖ ਲਓ ਛਕੀਏ। ਭਈਏ ਨੇ ਏਦਾਂ ਹੋਰੇ ਅੰਦਰ ਕੱਛਾਂ ਦੇ ਵਿੱਚ ਹੱਥ ਪਾਏ ਹੋਏ ਤੇ ਉੱਥੇ ਕਿਆ ਛਕੀਏ ਜਾ ਕੇ ਆਪਣਾ ਹਨਾ।
ਹੂੰ ਹੂੰ
ਜੇ ਆਪਣੇ ਕਿਸੇ ਸਿੰਘ ਨੇ ਸਾਈਡ ਤੇ ਲਾਈ ਹੋਵੇ, ਸ਼ਰਦਈ ਲਾਈ ਹੋਵੇ, ਜਾਨ ਪਈ, ਅਸੀਂ ਉੱਥੇ ਜਾ ਕੇ ਛਕਾਂਗੇ।
ਹੂੰ।
ਤਾਂ ਚੜ੍ਹਦੀ ਕਲਾ ਅਸੀਂ ਤਾਂ ਆਪ ਉਪਰਾਲਾ ਕਰਦੇ ਸਿੰਘਾਂ ਨੂੰ ਵੀ ਲਾਣਾ ਚਾਹੀਦਾ ਹੈ ਜੀ।
ਵਾਹਿਗੁਰੂ
ਪੰਜਾਬ ਇੱਥੇ ਆਪਾਂ ਤੁਹਾਡੇ ਸਵਾਲ ਦੇ ਨਾਲ ਇੱਕ ਗੱਲ ਕਰ ਲੈਂਦੇ।
ਵਾਹਿਗੁਰੂ।
ਪੰਜਾਬ ਦੇ ਵਿੱਚ ਬੇਸ਼ੱਕ ਚਲੋ ਪ੍ਰਵਾਸੀ ਮਜ਼ਦੂਰ ਨੇ, ਉਹਨਾਂ ਨੇ ਵੀ ਕਿੱਤਾ ਕਰਨਾ ਹੈ, ਪਰ ਜੇ ਦੇਖਿਆ ਜਾਵੇ ਜੇਕਰ ਸਾਡੇ ਪੰਜਾਬੀ ਪੰਜਾਬੀਆਂ ਦਾ ਸਾਥ ਨਹੀਂ ਦਿੰਦੇ, ਤੁਸੀਂ ਇਸ ਗੱਲ ਨੂੰ ਕਿਵੇਂ ਦੇਖਦੇ ਹੋ ਕਿ ਇਹ ਗੱਲ ਸੱਚ ਹੈ?
ਇਹ ਗੱਲ ਸੱਚ ਹੈ ਜੀ, ਬਿਲਕੁਲ ਸੱਚ ਹੈ ਜੀ।
ਹਾਂ
ਪੂਰੇ ਆਪਣੇ ਸਾਡੇ ਆਪ ਨੂੰ ਸਾਥ ਦਿੰਦੇ ਆ ਕਿ ਸਾਨੂੰ ਬਾਣੇ ਵੀ ਦੇ ਕੇ ਰਾਜੀ ਨਹੀਂ ਆ, ਗੁਰੂ ਘਰਾਂ ਦੀ ਲਾ ਲਓ ਚਾਹੇ ਪ੍ਰਧਾਨ ਲਾ ਲਓ।
ਹਾਂ ਹਾਂ
ਅੱਜ ਤਾਂ ਕੱਲ੍ਹ ਅਸੀਂ ਕਿਸੇ ਇਲਾਕੇ ਦੇ ਕਿਸੇ ਪ੍ਰਧਾਨ ਨੂੰ ਕਿਹਾ ਸਾਨੂੰ ਬੇਲ ਚਾਹੀਦੀ ਆ, ਪਹਿਲਾਂ ਤਾਂ ਹਾਂ ਕਰਤੀ, ਅਸੀਂ ਸਵੇਰੇ ਲੈਣ ਗਏ, ਮੁੱਕਰੇ, ਕਹਿੰਦੇ ਸਾਨੂੰ ਅਸੀਂ ਫਿਰ ਕਿਸੇ ਹੋਰ ਪ੍ਰਧਾਨ ਤੋਂ ਲੈ ਕੇ ਆਏ ਹਾਂ।
ਹਾਂ।
ਪਰ ਇਹਨਾਂ ਪ੍ਰਵਾਸੀਆਂ ਦੀ ਮੈਂ ਤੁਹਾਨੂੰ ਗੱਲ ਦੱਸਦਾ ਨਾ, ਚਲੋ ਇਹ ਕਿਰਤ ਕਰ ਰਹੇ ਆ, ਪਰ ਫਿਰ ਆਪਣਾ ਕਿਰਤ ਤੱਕ ਸਹਿਮਤ ਰੱਖਣ ਨਾ, ਤੇ ਸਾਡੇ ਆਪਣੇ ਬਾਲਾਂ ਨੂੰ ਹੱਥ ਪਾਉਣ ਦੀ ਕੋਸ਼ਿਸ਼ ਕਰਦੇ ਇਹ ਤੇ ਆਪਣਾ ਦਬਦਬਾ ਬਣਾ ਰਹੇ ਆ ਇੱਥੇ, ਤੇ ਸੋਚ ਰਹੇ ਆ ਵੀ ਹਾਂ ਪੰਜਾਬੀ ਉੱਧਰ ਬਾਹਰ ਜਾ ਰਹੇ ਆ।
ਹੂੰ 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 ਹਾਂ,
ਗਲਤ ਗੱਲ ਹੈ, ਨੌਜਵਾਨ ਜਿਹੜੇ ਬਾਹਰ ਜਾ ਰਹੇ ਆ, ਆਪਣਾ ਉਹ ਵੀ ਕੀਤਾ ਕਰੋ, ਤਾਂ ਹੀ ਪ੍ਰਵਾਸੀ ਉਰੇ ਆ ਕੇ ਸਾਡੇ ਤੇ ਹੈਵੀ ਹੋ ਰਹੇ ਆ। ਉਹਨਾਂ ਨੂੰ ਪਤਾ ਵੀ ਹਾਂ ਇਹਨਾਂ ਨੂੰ ਕਿਸੇ ਨੇ ਬੋਲਣਾ ਨਹੀਂ ਆ, ਕਿਸੇ ਨੇ ਪੁਲਿਸ ਵਾਲੇ ਨੇ ਬੋਲਣਾ, ਕਿਸੇ ਨੇ ਬੋਲਣਾ। ਪੰਜਾਬੀਆਂ ਨਾਲ ਬਹੁਤ ਧੱਕਾ ਹੋ ਰਿਹਾ ਜੀ। ਹੁਣ 15 ਦੀ ਆਪਣਾ 15 ਸੈਕਟਰ ਹੈ ਜੀ, ਉੱਥੇ ਸਰਦਈ ਦੀ ਦੁਕਾਨ ਲੱਗ ਰਹੀ ਸੀ ਨਿਹੰਗ ਸਿੰਘਾਂ ਦੀ, ਕਾਰਪੋਰੇਸ਼ਨ ਉਹਨਾਂ ਨੂੰ ਚੱਕਣ ਲੱਗ ਗਏ।
ਹੂੰ
ਉੱਥੇ ਹੋਰ ਵੀ ਤਾਂ ਬਥੇਰਾ ਭਈਆ ਲਾਣਾ ਲਾਉਂਦਾ ਹੈ, ਉਹਨਾਂ ਨੂੰ ਕੁਛ ਕਹਿੰਦੇ ਨਹੀਂ ਆ।
ਹੂੰ
ਜੇ ਕਿਸੇ ਸਿੰਘ ਨੇ ਲਾ ਲਈ ਉਹਦੇ ਪਿੱਛੇ ਪੈ ਗਏ ਤੇ ਕਹਿੰਦੇ ਸਿੰਘ ਨੇ ਡਾਂਗਾ ਪਾਈਆਂ ਮਾਰੀਆਂ।
ਹਾਂ
ਜੇ ਬਾਣੇ ਨੂੰ ਹੱਥ ਪਾਉਂਗੇ, ਸਤਨਾਮ ਨੂੰ ਹੱਥ ਪਾਉਂਗੇ, ਸਾਡੇ ਨੂੰ ਫਿਰ ਅਸੀਂ ਚੁੱਪ ਥੋੜ੍ਹੀ ਰਵਾਂਗੇ, ਤੇ ਡਾਂਗਾ ਬਣੂਗੀ ਲਾਜ਼ਮੀ ਆ। ਕਈ ਹੋਰ ਵੀ ਲੋਕ ਕਹਿ ਰਹੇ ਆ ਗਲਤ ਗੱਲ ਹੈ, ਨਿਹੰਗ ਹਾਵੀ ਹੋਣ ਲੱਗ ਗਏ।
ਹੂੰ
ਜੇ ਅਸੀਂ ਨਿਹੰਗ ਨਹੀਂ ਹੈਵੀ ਹੋ ਗਏ ਨਾ, ਤਾਂ ਇਹਨਾਂ ਨੇ ਤੁਹਾਡੇ ਬਾਲਾਂ ਨੂੰ ਹੱਥ ਪਾਉਣਾ ਹੈ, ਤੁਹਾਨੂੰ ਉਹ ਕਰਨਾ ਹੈ। ਆ ਮੈਂ ਇੱਕ ਮਿਲਕ ਦੀ ਗੱਲ ਦੱਸਦਾ ਤੁਹਾਨੂੰ, ਗੁਰਦੁਆਰੇ ਦੀ, ਗੁਰੂ ਘਰ ਦੀ, ਮੈਂ ਉੱਥੇ ਗੱਤਕਾ ਸਿਖਾਉਂਦਾ ਹੈ।
ਹੂੰ
ਉੱਥੇ ਘਰ ਦੇ ਬਾਹਰ ਹੀ, ਗੁਰੂ ਘਰ ਦੇ ਬਾਹਰ ਹੀ ਘਰ ਹੈ ਕਿਸੇ ਦਾ। ਉਹ ਆ ਕੇ ਬੀੜੀ ਪੀਣ ਲੱਗ ਗਏ। ਅਸੀਂ ਉਹਨਾਂ ਨੂੰ ਰੋਕਿਆ ਵੀ ਭਾਈ ਬੀੜੀ ਨਹੀਂ ਪੀਣੀ ਇੱਥੇ।
ਹੂੰ ਹੂੰ
ਸ਼ਾਮ ਦਾ ਰਹਿਰਾਸ ਸਾਹਿਬ ਤੇ ਪਾਠ ਦਾ ਟਾਈਮ ਸੀ, ਠੀਕ ਹੈ। ਅਸੀਂ ਉੱਥੇ ਗਏ ਤੇ ਉੱਥੇ ਬੰਦਾ ਬੀੜੀ ਪੀ ਰਿਹਾ, ਦੱਸੋ ਅਸੀਂ ਰੋਕਤਾ ਉਸਨੂੰ। ਉਹਨਾਂ ਦੇ ਘਰ ਦੇ ਵੀ ਪੂਰੇ ਲੇਡੀ ਸਟਾਫ ਵੀ ਸਾਡੇ ਮੂਹਰੇ ਵੀ ਤੁਸੀਂ ਲੜੋ, ਉਹ ਕਰੋ।
ਹੂੰ।
ਅਸੀਂ ਉਹਨਾਂ ਨੂੰ ਹਟਾਇਆ, ਰੋਕਿਆ ਵੀ ਪਹਿਲਾਂ ਪਿਆਰ ਨਾਲ, ਫਿਰ ਉਹ ਸਾਨੂੰ ਔਖੇ ਹੋ ਕੇ ਬੋਲਣ ਲੱਗੇ, ਫਿਰ ਅਸੀਂ ਵੀ ਔਖੇ ਹੋ ਕੇ ਜਵਾਬ ਦਿੱਤਾ ਉਹਨਾਂ ਨੂੰ। ਪਰ ਇੱਦਾਂ ਹੀ ਫਿਰ ਬਾਅਦ ਦੇ ਵਿੱਚ ਪਿੰਡ ਦੇ ਸਰਪੰਚ ਦਾ ਫੋਨ ਆਇਆ ਤੇ ਹੋਰ ਕਮੇਟੀ ਵਾਲਿਆਂ ਦਾ ਵੀ ਫੋਨ ਆਇਆ, ਕਹਿੰਦਾ ਤੂੰ ਲੜਾਈ ਕਰਕੇ ਗਿਆ ਹੁਣ ਦੱਸੋ। ਬੀੜੀ ਵਾਲੇ ਨੂੰ ਮਨਾ ਕਰਦੇ ਲੜਾਈ, ਉਹ ਕਹਿੰਦਾ ਸੰਗਤ ਟੁੱਟਦੀ ਹੈ ਗੁਰੂ ਘਰ 'ਚ।
ਕਿਤੇ ਕਿਤੇ ਹੂੰ
ਸਾਨੂੰ ਸੰਗਤ ਉਹ ਆਵੇ ਗੁਰੂ ਘਰ ਦੇ ਵਿੱਚ ਜਿਹੜਾ ਨਸ਼ਾ ਪੱਤਾ ਨਾ ਹੋਵੇ, ਜਿਹੜਾ ਨਸ਼ਾ ਪੱਤਾ ਕਰਕੇ ਗੁਰੂ ਘਰ ਆਉਣਾ ਚਾਹੀਦਾ ਦੱਸੋ।
ਹੂੰ। ਤੇ ਅੱਜ ਫਿਰ ਛਬੀਲ ਦੇ ਵਿੱਚ ਰਿਸਪੌਂਸ ਕਿਹੋ ਜਿਹਾ ਰਿਹਾ ਲੋਕਾਂ ਦਾ?
ਤਾਂ ਹੀ ਤਾਂ ਬੇਅਦਬੀਆਂ ਹੋ ਰਹੀਆਂ। ਛਬੀਲ ਦੇ ਵਿੱਚ ਬਹੁਤ ਰਿਸਪੌਂਸ ਰਿਹਾ ਜੀ, ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਯੋਗਦਾਨ ਪਾਇਆ, ਲੋਕ ਬੜੇ ਖੁਸ਼ ਹੋ ਕੇ ਆ ਰਹੇ ਆ।
ਹੂੰ
ਅਸੀਂ ਦੋ ਸਟੋਲ ਲਾਏ ਹੋਏ ਆ, ਇੱਧਰਲੀ ਸਾਈਡ ਦੇਖ ਲਓ ਆਪਣਾ ਨਾ, ਉਹਦੇ ਵਿੱਚ ਗਲਾਸਾਂ ਦੇ ਵਿੱਚ ਛਕ ਰਹੇ ਨੇ ਤੇ ਬੋਤਲਾਂ ਵਾਲੇ ਸਵੇਰੇ ਤੇ ਦੁਪਹਿਰੇ ਬਹੁਤ ਆਏ ਸੀ ਬੋਤਲਾਂ ਵਾਲੇ।
ਹੂੰ
ਫਿਰ ਅਸੀਂ ਬੋਤਲਾਂ ਵਾਸਤੇ ਇੱਕ ਸਪੈਸ਼ਲ
ਅੱਛਾ, ਇੱਧਰ ਬੋਤਲ।
ਹਾਂ, ਇੱਧਰ ਸਪੈਸ਼ਲ ਬੋਤਲਾਂ ਹੀ ਭਰੀਆਂ।
ਸਪੈਸ਼ਲ ਬੋਤਲਾਂ ਭਰੀਆਂ ਜਾ ਰਹੀਆਂ ਨੇ, ਕਿਸੇ ਨੂੰ ਨਾਂਹ ਨਹੀਂ ਹੈ ਲੰਗਰ ਵਾਸਤੇ।
ਹੁਣ ਤੱਕ ਤੁਹਾਡੇ ਹਿਸਾਬ ਨਾਲ ਗਿਣਤੀ ਜੇ ਕੀਤੀ ਜਾਵੇ, ਕਿੰਨੇ ਕੁ ਸੰਗਤ ਛਕ ਗਈ ਹੋਊਗੀ?
ਕਾਫੀ ਸੰਗਤ ਛਕ ਗਈ, ਹੁਣ ਗਿਣਤੀ ਕੀ ਦੱਸੀਏ ਯਾਰ, ਗਿਣਤੀ।
ਅਣਗਿਣਤ ਹੈ। ਸੁਨੇਹਾ ਕੀ ਦੇਣਾ ਚਾਹੋਗੇ ਸੰਗਤਾਂ ਨੂੰ?
ਸੁਨੇਹਾ ਆਹੀ ਦੇਣਾ ਚਾਹੂੰਗੇ ਜੀ, ਜੁੜੋ ਜੀ ਗੁਰੂ ਘਰ ਨਾਲ, ਗੁਰੂ ਇਤਿਹਾਸ ਨਾਲ ਜੁੜੋ ਤੇ ਆਪਣਾ ਇਹਨਾਂ ਨੂੰ ਰੂਹ ਅਫਜ਼ੇ ਨੂੰ ਛੱਡ ਕੇ ਤੇ ਸ਼ਰਦਈ ਦਾ ਲੰਗਰ ਲਾਓ ਤੇ ਲੋਕਾਂ ਤੋਂ ਨਾ ਸ਼ੁੱਧ ਚੀਜ਼ ਛਕੋ, ਠੀਕ ਹੈ? ਇਹਦੇ ਕੈਮੀਕਲਾਂ ਦੇ ਨਾਲ ਕੁਛ ਨਹੀਂ ਹੈ। ਤੇ ਮੈਂ ਤੁਹਾਨੂੰ ਦੱਸਦਾ ਇਹਨਾਂ ਦਾ ਇਤਿਹਾਸ ਹੈ ਨਾ, ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਤੱਤੀ ਤਵੀ ਤੇ ਬੈਠੇ ਸੀ ਨਾ, ਜਦੋਂ ਜੇਲ੍ਹ ਦੇ ਵਿੱਚ ਸੀ ਤੇ ਕਿਸੇ ਮਾਈ ਵੱਲੋਂ ਨਾ ਉਹਨਾਂ ਨੂੰ ਪੰਜਵੇਂ ਪਾਤਸ਼ਾਹ ਨੂੰ ਮਿੱਠੀ ਤੇ ਠੰਡੀ ਸ਼ਰਦਈ ਪਿਲਾਈ ਸੀ ਤੇ ਗੁੜ ਪਾ ਕੇ, ਠੀਕ ਹੈ? ਤੇ ਜਿਵੇਂ ਲੱਸੀ ਬਣਾਉਂਦੇ ਠੰਡੀ ਆਪਾਂ ਲੱਸੀ ਕਰਦੇ ਹਾਂ, ਉਵੇਂ ਲੱਸੀ ਕਰਕੇ ਹਨਾ, ਉਹ ਆਪਣਾ ਦੁੱਧ ਪਾ ਕੇ ਰਿੜਕ ਕੇ ਲੱਸੀ ਤੇ ਗੁਲਾਬ ਦੀਆਂ ਪੱਤੀਆਂ ਪਾ ਕੇ ਏਦਾਂ ਪਾਤਸ਼ਾਹ ਨੂੰ ਪਿਲਾਈਆਂ ਸੀ। ਤੇ ਜਦੋਂ ਪਾਤਸ਼ਾਹ ਦੇ ਉੱਤੇ ਬਹੁਤ ਤਸ਼ੱਦਦ ਹੋਏ ਆ, ਠੀਕ ਹੈ, ਉਹਨਾਂ ਨੂੰ ਪਹਿਲਾਂ ਪਾਣੀ ਦੇ ਵਿੱਚ ਉਬਾਲਿਆ ਵੀ ਗਿਆ, ਤੱਤਾ ਰੇਤ ਵੀ ਪਾਇਆ ਗਿਆ। ਹੋਰ ਤੇ ਹੋਰ ਤੁਹਾਨੂੰ ਮੈਂ ਦੱਸਦਾ, ਸੂਰਜ ਪ੍ਰਕਾਸ਼ ਦੇ ਵਿੱਚ ਲਿਖਿਆ ਹੋਇਆ, ਅਸੀਂ ਇਹਦੇ ਵਿੱਚ ਪੜ੍ਹਦੇ ਆ, ਉਹ ਆਪਣਾ ਗੁਰੂ ਤੇਗ ਬਹਾਦਰ, ਆਪਣਾ ਗੁਰੂ ਅਰਜਨ ਦੇਵ ਜੀ ਦੇ ਉੱਤੇ ਆਪਣਾ ਉਹ ਕਹਿੰਦੇ ਵੀ ਆਪਣਾ ਉਹਦਾ ਚੰਮ, ਜਿਹੜੀ ਆ ਇਹ ਕਹਿੰਦੇ ਇਹਨੂੰ ਗਊ ਮਾਤਾ ਕਹਿੰਦੇ ਆ ਨਾ, ਗਊ ਮਾਤਾ ਦੇ ਕਹਿੰਦੇ ਗਊ ਦਾ ਚੰਮ ਦੇ ਵਿੱਚ ਤੁਸੀਂ ਪਾ ਕੇ ਨਾ ਸਾਨੂੰ ਲਪੇਟ ਕੇ ਟੰਗ ਦੇਣਾ। ਤੇ ਮਹਾਰਾਜ ਕਹਿੰਦੇ ਵੀ ਇਹ ਤਾਂ ਜ਼ਿਆਦਾ ਮੈਨੂੰ ਧਰਮ ਕਰਕੇ ਕਰਦੇ ਸੀ ਧਰਮ ਬਚਾਉਣ ਵਾਸਤੇ। ਤੇ ਫਿਰ ਮਹਾਰਾਜ ਨਾ ਕੀ ਕਹਿੰਦੇ ਵੀ ਅਸੀਂ ਇਸ਼ਨਾਨ ਕਰਕੇ ਆਉਣਾ। ਮਹਾਰਾਜ ਜੋਤੀ ਜੋਤ ਫਿਰ ਉਹਦੇ ਬਾਅਦ ਅਲੋਪ ਹੋ ਗਏ, ਮਹਾਰਾਜ ਜੀ ਜੋਤੀ ਜੋਤ ਸਮਾ ਗਏ ਹਨਾ, ਕਹਿੰਦੇ ਆ ਜੋਤੀ ਜੋਤ।
ਸ਼ੁਕਰੀਆ ਜੀ, ਧੰਨਵਾਦ ਖਾਲਸਾ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।
ਖਾਲਸਾ ਜੀ, ਕਿਸ ਤਰ੍ਹਾਂ ਦਾ ਰਿਹਾ ਲੋਕਾਂ ਦਾ ਰਿਸਪੌਂਸ ਤੇ ਕਿਹਨਾਂ ਵੱਲੋਂ ਸਹਿਯੋਗ ਸੀ ਅੱਜ ਦੀ ਇਸ ਸ਼ਰਦਈ ਦੀ ਛਬੀਲ ਦੇ ਵਿੱਚ?
ਚੱਕਰਵਰਤੀ ਫੌਜ ਚੱਲਦਾ ਮਤਲਬ ਕਿ ਇਹ ਨਹੀਂ ਵੀ ਸਪੈਸ਼ਲ ਕੋਈ ਫੌਜ ਜੁੜੀ ਹੈ। ਹਰੇਕ ਪਿੰਡ ਤੋਂ, ਕਿਸੇ ਵੀ ਪਿੰਡ ਤੋਂ ਕੋਈ ਨੌਜਵਾਨ ਜੁੜਨਾ ਚਾਹੁੰਦਾ, ਗੱਤਕੇ ਦੀ ਸਿਖਲਾਈ, ਘੋੜਸਵਾਰ ਦੀ ਸਿਖਲਾਈ ਹੈ ਨਾ, ਬਾਣੀ ਦੀ ਸੰਥਿਆ, ਗੁਰਬਾਣੀ ਦੀ ਸੰਥਿਆ, ਜਿੱਦਾਂ ਦੀ ਵੀ ਹੈ, ਫੌਜ ਜੁੜ ਸਕਦਾ ਹੈ। ਚੱਕਰਵਰਤੀ ਫੌਜ ਬੈਠੀ ਹੈ, ਸਾਰੀ ਲੰਗਰ ਲਾ ਰਹੀ ਹੈ। ਬਹੁਤ ਬਹੁਤ ਖੁਸ਼ੀ ਹੋਈ ਹੈ, ਲੰਗਰ ਦੀ ਫੌਜਾਂ ਅਗਰ ਪਤਾ ਲੱਗ ਗਿਆ ਨਾ ਇਹ ਚੀਜ਼ ਕਿਆ ਹੈ।
ਕਿੰਨੇ ਕੁ ਨੌਜਵਾਨ ਜੁੜੇ ਨੇ ਤੁਹਾਡੇ ਨਾਲ ਹੁਣ ਤੱਕ?
ਬਹੁਤ ਜੁੜੇ, ਕਿੰਨੇ ਕੁ ਗਿਣੀਏ ਜੀ।
ਕਿੱਥੋਂ?
ਜੇ ਗਿਣਨੇ ਵਾਗੇ ਫਿਰ ਤਾਂ ਬਾਬਾ ਜੀ।
ਕਿੱਥੇ, ਪੰਜਾਬ ਦੇ ਵਿੱਚ ਇਸ ਇਲਾਕੇ ਵਿੱਚ ਇਹ ਸੰਗਤ ਹੈਗੀ ਜਾਂ ਪੰਜਾਬ 'ਚ ਹੋਰ ਪਿੰਡ ਇਲਾਕੇ 'ਚ ਵੀ ਹੈ?
ਨਹੀਂ, ਹੋਰ ਇਲਾਕੇ 'ਚ ਵੀ ਹੈ ਜੀ ਆਪਣੀ ਸੰਗਤ ਆਪਣੀ। ਆਪਾਂ ਨੂੰ ਇਹ ਸਾਰੇ ਕਿਤੇ ਪਹਿਰੇ ਕਰੇ ਹੋਏ, ਇੱਦਾਂ ਨਹੀਂ ਵੀ ਆਹ ਲਾਗ ਲਾਗ ਪਿੰਡਾਂ ਵੀ ਲਾਗ ਲਾ ਕੇ ਪਹਿਰੇ ਕਰ ਰਹੇ ਨਹੀਂ ਜੀ, ਕਿਤੇ ਬਾਹਰ ਵੀ ਬੁਲਾਉਂਦੇ ਫਿਰ ਬਾਹਰ ਵੀ ਜਾਂਦੇ ਆ।
ਠੀਕ, ਠੀਕ ਹੈ।
ਕਿਤੇ ਵੀ ਬੁਲਾਉਂਦੇ, ਮਤਲਬ ਨੌਜਵਾਨ ਸਿੱਖੀ ਨਾਲ ਜੋੜ ਰਹੇ, ਜੁੜ ਰਹੇ, ਖੁਸ਼ੀ ਇਸ ਗੱਲ ਦੀ ਵੀ ਜੁੜੋ, ਜਿੱਥੇ ਉਹ ਵੀ ਬੁਲਾਉਂਦੇ ਤਾਂ ਉੱਥੇ ਜਾਣਾ ਹੀ ਪੈਂਦਾ।
ਤੇ ਜਿਵੇਂ ਸਾਡਾ ਸਵਾਲ ਪਹਿਲਾਂ ਵੀ ਸੀ ਕਿ ਲੰਗਰ ਜਿਹੜੇ ਛਬੀਲ ਦੇ ਲੰਗਰ ਨੇ ਬਹੁਤ ਤਰ੍ਹਾਂ ਦੇ ਪੰਜਾਬ ਦੇ ਵਿੱਚ ਲਗਾਏ ਜਾ ਰਹੇ ਨੇ। ਅੱਜ ਮੌਸਮ ਨੂੰ ਦੇਖਦੇ ਹਾਂ, ਗਰਮੀ ਬਹੁਤ ਵਧੀ ਹੋਈ ਪੰਜਾਬ 'ਚ। ਕਈ ਮਨਚਲੇ ਕੋਈ ਸ਼ਰਾਰਤੀ ਅਨਸਰਾਂ ਵੱਲੋਂ ਬੀਤੇ ਦਿਨੀਂ ਛਬੀਲ ਸ਼ਰਾਬ ਦੀ, ਬੀਅਰ ਦੀ ਲਗਾਈ ਗਈ ਸੀ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ ਤੇ ਤੁਹਾਡੀ ਰਾਏ ਕੀ ਹੈ ਉਹਦੇ ਬਾਰੇ?
ਰਾਏ ਤਾਂ ਦੇਖੋ, ਉਹ ਇੱਕ ਪਾਸੇ ਜੀ ਕਿਤੇ ਨਾ ਕਿਤੇ ਨੌਜਵਾਨ ਉੱਤੇ ਨਸ਼ੇ ਨਾਲ ਲੱਗ ਰਹੇ, ਜੁੜ ਰਹੇ ਉਹ ਨਸ਼ੇ ਨਾਲ, ਉਹਨਾਂ ਨੂੰ ਤੋੜਿਆ ਨਹੀਂ ਜਾ ਰਿਹਾ। ਦੇਖੋ, ਛਬੀਲ ਲੱਗੀ ਹੈ, ਕਾਰਵਾਈ ਹੋਣੀ ਚਾਹੀਦੀ ਸੀ ਉਹਨਾਂ ਤੇ।
ਹੋਈ ਹੈ ਕਾਰਵਾਈ?
ਹੋਈ ਹੈ, ਚਲੋ ਫਿਰ ਵੀ ਇੰਨਾ ਕਰਿਆ ਤਾਂ ਦੇਖੋ ਪਿੱਛੇ ਸਪਲਾਈ ਹੋਇਆ, ਇਹ ਸਮਾਨ ਪਿੱਛੇ ਤਾਂ ਥੋੜੀ ਕਿਸੇ ਨੇ ਸਪਲਾਈ ਕਰਿਆ ਜੀ। ਇਹ ਜਿਹੜਾ ਰਗੜਾ ਲੱਗ ਰਿਹਾ ਕਿਸੇ ਨੇ ਬਣਾ ਕੇ ਥੋੜੀ ਇਹ ਤਾਂ ਲਾਓ ਸਰਕਾਰ ਵੱਲੋਂ ਥੋੜੀ। ਇਹ ਫੌਜਾਂ ਦੇਖੋ ਤਿਆਰ ਬਰ ਤਿਆਰ ਆਪਣੇ ਹੱਥੀਂ ਸਵੇਰ ਦੇ ਡਟੇ ਵੇ ਕਰ ਰਹੇ ਆ, ਐਨ ਚੜ੍ਹਦੀ ਕਲਾ ਕਰ ਰਹੇ ਜੀ, ਜੁੜ ਵੀ ਰਹੇ ਐਨ ਵਧੀਆ। ਪਰ ਉਹ ਲੰਗਰ ਦੀ ਗੱਲ ਕਰੀਏ, ਉਹ ਮੈਂ ਕਿਤੇ ਨਾ ਕਿਤੇ ਸਰਕਾਰ ਦਾ ਜ਼ਰੂਰ ਹੱਥ ਹੈ।
ਤੁਹਾਨੂੰ ਲੱਗਦਾ ਵੀ ਜਿਵੇਂ ਸੌਫਟ ਡਰਿੰਕ ਜਿਹੜੇ ਦੂਸਰੇ ਕਹਿ ਲਓ ਐਨਰਜੀ ਡਰਿੰਕ ਵਗੈਰਾ ਬਣੇ ਹੈ, ਸਟਿੰਗ ਵਗੈਰਾ ਜਾਂ ਕੋਈ ਵੀ ਲਾ ਲਓ, ਵੀ ਕਿਸੇ ਦਿਨ ਇਹਦਾ ਵੀ ਕੋਈ ਤੋੜ ਬਣਾ ਸਕਦਾ ਕੋਈ, ਲੱਗਦਾ ਕੋਈ?
ਬਾਬਾ ਜੀ ਦੇਖੋ, ਇਹਦਾ ਤੋੜ ਤਾਂ ਕਦੇ ਇਹ ਮੁੱਲ ਪੈਕਿੰਗ ਤਾਂ ਹੋ ਹੀ ਨਹੀਂ ਸਕਦੀ। ਹਾਂ। ਮੇਨ ਗੱਲ ਤਾਂ ਆਹ ਹੈ, ਇਹ ਰਗੜਾ ਮੌਕੇ ਤੇ ਹੀ ਤਿਆਰ ਕਰਕੇ ਬਾਬਾ ਜੀ ਛਕਾਉਣੇ ਵਾਸਤੇ ਵੀ ਤਾਜ਼ਾ ਹੀ ਛਕਣਾ।
ਤੇ
ਦੇਖੋ, ਸਟਿੰਗ ਕਿੰਨੀ ਦੇਰ ਤੱਕ ਪਈ ਰਹਿੰਦੀ ਹੈ, ਹੈ ਨਾ? ਸਟਿੰਗ ਵਿੱਚ ਇਹੋ ਜਿਹੀ ਚੀਜ਼ ਵੀ ਮਿਲਾਵਟ ਕਰਤੀ, ਅਸੀਂ ਉਹ ਬੱਚੇ ਨਹੀਂ ਪੈਦਾ ਕਰ ਸਕਦੇ। ਪਰ ਇਹ ਚੀਜ਼ਾਂ ਤਾਂ ਤਾਕਤ ਵਾਲੀਆਂ ਨਾ, ਇਹ ਮੌਕੇ ਤੇ ਹੀ ਲੱਗਣਾ ਜੀ ਰਗੜਾ, ਇਹ ਪੈਕਿੰਗ ਨਹੀਂ ਜੀ ਹੋ ਸਕਦੀ।
ਇਹਦੇ ਵਿੱਚ ਜਿਹੜੇ ਹਥਿਆਰ ਵਰਤੇ ਜਾਂਦੇ ਸੀ ਨਾ, ਰਗੜਾ, ਕੁੰਡੀ ਸੋਟਾ ਕਹਿ ਲਓ, ਇਹ ਵੀ ਸਪੈਸ਼ਲ ਹੁੰਦੇ ਨੇ?
ਜੀ। ਬਾਬਾ ਜੀ, ਸੁਨਹਿਰਾ ਸਲੋਤਰ ਉਹ ਦੇਖੋ ਕਿੰਨੇ ਉਹਦੇ, ਮੈਂ ਕਹਿੰਦਾ ਘੱਟੋ ਘੱਟ 10-12 ਕਿਲੋ, 15 ਕਿਲੋ ਦਾ ਹੋਣਾ ਜੀ ਉਹ ਰਗੜ ਰਹੀ ਫੌਜ। ਪੂਰੀ ਮਿਹਨਤ ਲੱਗੀ ਵੀ ਹੈ ਜੀ, ਹੈ ਨਾ? ਬੈਠੀ ਹੈ ਤਾਂ ਖੁਸ਼ੀ ਹੈ ਇਹਨਾਂ ਨੂੰ, ਜੁੜੇ ਵੇ ਇੱਕ ਤਰ੍ਹਾਂ ਬਾਬਾ ਜੀ ਇਹ। ਮੇਨ ਗੱਲ ਆਈ ਵੀ ਸਾਨੂੰ ਇੰਨੀ ਖੁਸ਼ੀ ਹੈ ਵੀ ਇਹ ਸੰਗਤ ਗੁਰੂ ਨਾਲ ਜੁੜ ਰਹੇ ਆ ਜੀ। ਰਗੜਾ ਇਹ ਸਾਡੀ ਚੱਲਦੀ ਮਹਾਰਾਜ ਨੇ, ਸ੍ਰੀ ਗੁਰੂ ਨਾਨਕ ਦੇਵ ਜੀ ਨੇ ਮਰਿਆਦਾ ਚਲਾਈ ਸੀ, ਇਹ ਸਾਰਿਆਂ ਨੂੰ ਵਰਤਾਵਾ ਕਰਿਆ ਤਾ ਨਾ ਇੱਕ ਤਿਲਕ ਦੇ ਦਾਣੇ ਦਾ। ਉਹ ਵਰਤਾਵਾ ਅੱਜ ਵੀ ਪਹਿਰਾ ਚੱਲਦਾ, ਕਿਤੇ ਨਾ ਕਿਤੇ ਤਾਕਤ ਵਾਲੀਆਂ ਚੀਜ਼ਾਂ ਆ ਗਈਆਂ ਬਾਬਾ ਜੀ। ਇਹਦੇ ਵਿੱਚ ਬਦਾਮ, ਖਸਖਸ, ਮਗਜ, ਹਰੀ ਇਲਾਇਚੀ, ਕਾਲੀ ਮਿਰਚ, ਤਾਕਤ ਜਿਹਤੇ ਤਾਕਤ ਮਿਲੇ।
ਇਹ ਕੀ ਦੇਣਾ ਚਾਹੋਗੇ ਅਜੋਕੀ ਪੀੜ੍ਹੀ ਨੂੰ, ਨੌਜਵਾਨਾਂ ਨੂੰ?
ਨੌਜਵਾਨਾਂ ਨੂੰ ਤਾਂ ਇਹੀ ਬੇਨਤੀ ਹੈ ਵੀ ਵੱਧ ਤੋਂ ਵੱਧ ਸਿੱਖੀ ਨਾਲ ਜੁੜੋ, ਬਾਣੀ ਬਾਣੇ ਵਾਲਾ ਹੋਵੋ, ਸ਼ਸਤਰ ਧਾਰੀਏ। ਸਾਨੂੰ ਪਤਾ ਹੀ ਆ ਆਉਣ ਵਾਲਾ ਸਮਾਂ ਕਿਹੋ ਜਿਹਾ ਚੱਲ ਰਿਹਾ ਹੈ ਨਾ, ਕਿਸੇ ਦਾ ਦਾੜਾ, ਕਿਸੇ ਦੀ ਪੱਗ ਉਤਰ ਜਾਂਦੀ ਹੈ, ਇਹ ਚੀਜ਼ਾਂ ਨਾ ਹੋਣ, ਹੈ ਨਾ? ਮਹਿੰਗੀ ਵਸਤੂ ਹੈ, ਬਹੁਤ ਔਖੀ ਮਿਲਦੀ ਹੈ ਜੀ, ਬਹੁਤ ਔਖੀ। ਕਿਤੇ ਨਾ ਕਿਤੇ ਦੇਖ ਲਓ ਕਿੰਨੇ ਸਿੰਘਾਂ ਦੇ ਸ਼ਹੀਦ ਹੋਏ ਨਾ। ਉਹ ਗੱਲ ਹੈ ਵੀ ਸ਼ਸਤਰ ਧਾਰੀਏ, ਬਾਣੀ ਬਾਣੇ ਨਾਲ ਹੋਈਏ, ਬਾਣੀ ਨਾਲ ਜੁੜੀਏ, ਬਾਣੀ ਪੜ੍ਹੀਏ, ਕਿਤੇ ਨਾ ਕਿਤੇ ਆਪਾਂ ਜ਼ੁਲਮ ਦਾ ਨਾਸ਼ ਕਰਨ ਜੋਗੇ ਹੋਈਏ।
ਸ਼ੁਕਰੀਆ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕੀ